ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਤੇ ਦਿਨੀ ਨੰਗਲ ਵਿਖੇ ਇੱਕ ਚੋਰ ਵੱਲੋਂ ਰੇਲਵੇ ਰੋਡ ਦੀਆਂ ਤਿੰਨ ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਪਿਆ ਕੈਸ਼ ਅਤੇ ਬਾਹਰ ਖੜੀ ਐਕਟਿਵਾ ਵੀ ਚੋਰ ਲੈ ਕੇ ਫਰਾਰ ਹੋ ਗਿਆ। ਇਸ ਮਾਮਲੇ ਉੱਤੇ ਕਾਰਵਾਈ ਕਰਦੇ ਹੋਏ ਨੰਗਲ ਪੁਲਿਸ ਨੇ ਉਕਤ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਸ ਪਾਸੋਂ ਚੋਰੀ ਦੀ ਐਕਟਿਵਾ ਵੀ ਬਰਾਮਦ ਕਰ ਲਈ ਗਈ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਨੰਗਲ ਥਾਣਾ ਮੁਖੀ ਰੋਹਿਤ ਸ਼ਰਮਾ ਨੇ ਦੱਸਿਆ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਅਤੇ ਦੋਸ਼ੀ ਨੂੰ ਆਈਟੀਆਈ ਦੇ ਲਾਗੋਂ ਵਿਸ਼ੇਸ਼ ਨਾਕਾ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀ ਕਰਮਜੀਤ ਸਿੰਘ ਸੁਪੁੱਤਰ ਪਰਮਜੀਤ ਸਿੰਘ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਅਤੇ ਉਸ ਉੱਤੇ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਪਹਿਲਾਂ ਵੀ ਸੱਤ ਮੁਕੱਦਮੇ ਦਰਜ ਹਨ। ਥਾਣਾ ਮੁਖੀ ਰੋਹਿਤ ਸ਼ਰਮਾ ਨੇ ਦੱਸਿਆ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਉਸ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੁੱਢਲੀ ਛਾਣਬੀਣ ਦੌਰਾਨ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਇਹ ਵੱਖ-ਵੱਖ ਥਾਵਾਂ ਤੇ ਜਾ ਕੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ ਅਤੇ ਇਹਨਾਂ ਵੱਲੋਂ ਕਰੀਬੀ ਖੇਤਰ ਹਿਮਾਚਲ ਪ੍ਰਦੇਸ਼ ਦੇ ਪੀਰ ਨਿਗਾਹ ਦੇ ਲਾਗੇ ਇੱਕ ਕਮਰਾ ਕਿਰਾਏ ਤੇ ਵੀ ਲਿਆ ਹੋਇਆ ਹੈ, ਜਿੱਥੇ ਵੱਖ-ਵੱਖ ਥਾਵਾਂ ਤੇ ਜਾ ਕੇ ਇਹ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਤੇ ਇੱਕੀ ਛੇ ਪੱਚੀ ਨੂੰ ਜੀ ਰੇਲਵੇ ਰੋਡ ਤੇ ਤਿੰਨ ਦੁਕਾਨਾਂ ਦੇ ਸ਼ਟਰ ਟੁੱਟੇ ਸੀਗੇ। ਇੱਕ ਕਨਫੈਕਸ਼ਨਰੀ ਦੀ ਸ਼ੋਪ ਸੀਗੀ, ਇੱਕ ਨਿਤਿਨ ਆਟੋ ਸਪੇਅਰ ਸੀਗਾ, ਇੱਕ ਕੁੰਦਨ ਸਵੀਟ ਸ਼ੋਪ ਸੀਗੀ। ਜਿਹੜਾ ਕਨਫੈਕਸ਼ਨਰੀ ਸੀ, ਉੱਥੇ ਹੀ ਉਹਨਾਂ ਦੀ ਰ- ਅਹ ਦੁਕਾਨ 'ਚ ਐਕਟਿਵਾ ਪਈ ਹੋਈ ਸੀਗੀ। ਐਕਟਿਵਾ ਚੋਰੀ ਕਰਕੇ ਲੈ ਗਏ ਸੀ ਤੇ ਕੁਝ ਕੈਸ਼ ਚੋਰੀ ਕਰਕੇ ਲੈ ਗਏ ਸੀ। ਜਿਸ ਤੋਂ ਬਾਅਦ ਸੋਮ ਸੋਨੀ ਦੇ ਬਿਆਨ ਤੇ ਆਪਾਂ ਐਫ I register ਕੀਤੀ, ਜਿਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਏਐਸਆਈ ਕੇਸ਼ਵ ਕੁਮਾਰ ਨੇ ਸਮੇਤ ਫੁੱਲ ਫੋਰਸ ਜਿਹੜਾ ਦੋਸ਼ੀ ਸੀਗਾ ਕਰਨਜੀਤ ਸਿੰਘ ਪੁੱਤਰ ਪਰਮਜੀਤ ਸਿੰਘ, ਇਹਨੂੰ ਅਰੈਸਟ ਕੀਤਾ।
ਇਹ ਸਰ ਕਿੱਥੇ ਦਾ ਬੰਦਾ, ਕਿੱਥੋਂ ਅਰੈਸਟ ਕੀਤਾ, ਦੋ ਜਾਣਕਾਰੀ ਥੋੜ੍ਹੀ।
ਜਿਹੜਾ ਕਰਨਜੀਤ ਸਿੰਘ ਸਨ of Paramjit Singh, ਇਹਦਾ ਪਿੰਡ ਲੋਧੀਪੁਰ ਹੈ ਜੀ, ਥਾਣਾ ਇਹਦਾ ਔੜ ਪੈਂਦਾ, ਜ਼ਿਲ੍ਹਾ ਨਵਾਂ ਸ਼ਹਿਰ।
ਹੂੰ।
ਇਹਨੂੰ ਜਿਹੜਾ ਹੈਗਾ ਆਈਟੀਏ ਦੇ ਕੋਲ ਜਿਹੜਾ ਨਾਕਾ ਲਾਇਆ ਹੋਇਆ ਸੀਗਾ, ਉੱਥੇ ਇਹਨੂੰ ਕਾਬੂ ਕੀਤਾ ਹੈ, ਸਮੇਤ ਚੋਰੀ ਐਕਟਿਵਾ।
ਇਹਦੇ ਨਾਲ ਇੱਕ ਸਾਥੀ ਹੋਰ ਸੀਗਾ ਕੋਈ?
ਦੇਖੋ ਜੀ, ਰਾਤ ਦੀ ਇਕੱਲੇ ਅਰੈਸਟ ਪਈ ਹੈਗੀ ਹੈ, ਬਾਕੀ ਅੱਜ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਤੇ ਤੋਂ ਹੁਣ ਆਪਾਂ ਪੁੱਛਗਿੱਛ ਕਰਾਂਗੇ ਕਿ ਇਹਦੇ ਨਾਲ ਕੌਣ ਕੌਣ ਸੀ ਚੋਰੀ ਦੇ ਵਿੱਚ ਇਨਵੋਲਵ।
ਇੱਕ ਇਹ ਦੱਸਿਆ ਜਾ ਰਿਹਾ ਵੀ ਇਹਨੂੰ ਪੀਰ ਨਿਗਾਹੇ ਤੋਂ ਲਿਆਏ ਆ ਆਪਾਂ ਫੜ ਕੇ। ਦੂਸਰੀ ਗੱਲ, ਇਹਦੇ ਨਾਲ ਜਿਹੜਾ ਸਾਥੀ ਸੀਗਾ ਉਹਦਾ ਨਾਮ ਸੀਗਾ ਪ੍ਰਿੰਸ ਝਈ।
ਉਹਦੇ
ਤੇ ਪ੍ਰਿੰਸ ਘਈ ਜਿਹੜਾ ਹੈਗਾ ਪੁਲਿਸ ਤੋਂ ਫਰਾਰ ਹੋ ਗਿਆ, ਮਤਲਬ ਉਹਦੀ ਫੋਟੋਗ੍ਰਾਫ ਵੀ ਆਈਆਂ, ਕੁਝ ਬਿਆਨ ਵੀ ਆਏ, ਐਸਾ ਹੈਗਾ ਲਿੰਕ?
ਨਹੀਂ, ਇਹਦੇ ਬਾਰੇ ਆਪਾਂ ਨੂੰ ਕੋਈ ਨੋਟਿਸ ਨਹੀਂ ਹੈਗਾ ਜੀ। ਅਸੀਂ ਐਫ ਰਜਿਸਟਰ ਕੀਤੀ ਹੈ ਤੇ ਇਹਨੂੰ ਨੀਅਰ ਆਈਟੀਆਈ ਜਿਹੜਾ ਹੈਗਾ ਉੱਥੋਂ ਅਰੈਸਟ ਕੀਤਾ।
ਤੇ ਸਰ, ਪਹਿਲਾਂ ਹੀ ਤਾਂ ਮੁਕੱਦਮੇ ਤੇ?
ਜੀ, ਇੱਥੇ ਤੇ ਆਲਰੇਡੀ ਸੱਤ ਮੁਕੱਦਮੇ ਦਰਜ ਹੈਗੇ ਨੇ।
ਕਿਸ ਚੀਜ਼ ਦੇ?
ਚੋਰੀ ਦੇ ਵੀ ਹੈਗੇ ਨੇ ਜੀ, ਇੱਕ ਆਰਮਜ਼ ਐਕਟ ਦਾ ਮੁਕੱਦਮਾ ਦਰਜ ਹੈ।
ਤੇ ਸਰ, ਪੈਂਹਠ ਹਜ਼ਾਰ ਰੁਪਏ ਦੀ ਨਗਦੀ ਦੱਸੀ ਗਈ ਸੀ ਕਿ ਨਾਲ ਲੈ ਗਏ ਸੀ, ਨਗਦੀ ਵੀ ਬਰਾਮਦ ਕੀ ਹੋਈ ਹੈ?
ਜੀ। ਬਿਲਕੁਲ ਜੀ, ਇਹਦੇ ਕਹਿਣ ਮੁਤਾਬਕ ਕੁਛ ਤਾਂ ਇਹਨਾਂ ਜਿਹੜੇ ਖਰਚ ਕਰਤੇ, ਬਾਕੀ ਹੁਣ ਰਿਮਾਂਡ ਲਿਆ ਹੈ, ਉਹਦੀ ਆਪਾਂ ਪੁੱਛਗਿੱਛ ਕਰ ਰਹੇ ਹਾਂ ਵੀ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਸੀਗਾ ਜੇ ਕੋਈ ਹੋਰ।
ਇਹਦੇ ਕੋਲੋਂ ਮਿਲਿਆ ਕੀ ਕੀ?
ਇਹ ਤੋਂ ਐਕਟਿਵਾ ਹੀ ਬਰਾਮਦ ਹੋਈ ਹੈ ਜੀ, ਤੇ ਫਿਲਹਾਲ ਤਾਂ ਐਕਟਿਵਾ ਹੀ ਬਰਾਮਦ ਹੋਈ ਹੈ, ਬਾਕੀ ਕੈਸ਼ ਬਾਰੇ ਆਪਾਂ ਹੋਰ ਪੁੱਛਗਿੱਛ ਕਰ ਰਹੇ ਹਾਂ।
ਤੇ ਸਰ, ਉਹ ਪੇਸ਼ ਕਰਤਾ ਨਾਲ?
ਜੀ, ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ ਹੈ ਤੇ ਮਾਨਯੋਗ ਅਦਾਲਤ ਨੇ ਇਹਨੂੰ ਇੱਕ ਦਿਨ ਦਾ ਰਿਮਾਂਡ ਜਿਹੜਾ ਹੈਗਾ ਮਨਜ਼ੂਰ ਫਰਮਾਇਆ।
ਤੇ ਸਰ, ਦੱਸਿਆ ਕਿ ਇਹਨੇ ਰਹਿਣੇ ਵਾਲਾ ਨਵਾਂ ਸ਼ਹਿਰ ਦਾ, ਵੀ ਨੰਗਲ ਕਿਵੇਂ ਆਇਆ? ਵੀ ਪਹਿਲੇ ਵੀ ਕੋਈ ਲਿੰਕ ਹੈ ਨੰਗਲ ਵਿੱਚ ਇਹਦੇ ਜਾਂ ਕੁਛ?
ਦੇਖੋ ਜੀ, ਇਹ ਤਾਂ ਮੀਨਜ਼ ਸੱਤ ਪਰਚੇ ਚੋਰੀ ਦੇ ਹੈਗੇ ਆ, ਇਹ ਤਾਂ ਅਲੱਗ-ਅਲੱਗ ਥਾਵਾਂ ਤੇ ਜਾ ਕੇ ਚੋਰੀ ਕਰਦੇ ਹੈਗੇ। ਉਸ ਤੋਂ ਬਾਅਦ ਜੋ ਸੁਣ ਜੋ ਆਪਾਂ ਹੁਣ ਤੱਕ ਤਫਤੀਸ਼ ਸਾਹਮਣੇ ਆ, ਇਹ ਪੀਰ ਨਿਗਾਹ ਇੱਕ ਇਹਨਾਂ ਨੇ ਰੂਮ ਲਿਆ ਹੋਇਆ ਸੀਗਾ, ਇਹ ਉੱਥੇ ਜਾ ਕੇ ਰਹਿੰਦੇ ਸੀਗੇ ਤੇ ਬਾਕੀ ਹੁਣ ਰਿਮਾਂਡ ਮਿਲਿਆ, ਹੁਣ ਲੈ ਕੇ ਆਏ ਹਾਂ ਜਸਟ ਕੋਰਟ ਤੋਂ ਤੇ ਆਪਾਂ ਇਹਦੀ ਪੁੱਛਗਿੱਛ ਕਰਦੇ ਹਾਂ।
ਚੋਰੀ ਤੋਂ ਪਹਿਲਾਂ ਇਹਨੇ ਕੋਈ ਰੇਕੀ ਕੀਤੀ ਹੈ ਜਾਂ ਕੁਝ ਕੀਤਾ ਹੈ ਇਹਦੇ ਬਾਰੇ?
ਮੈਂ ਤੁਹਾਨੂੰ ਉਹੀ ਕਿਹਾ, ਇਹ ਲੇਟ ਨਾਈਟ ਆਪਾਂ ਅਰੈਸਟ ਕੀਤਾ ਜੀ ਤੇ ਪੁੱਛਗਿੱਛ ਕਰਨ ਲਈ ਇੰਨਾ ਟਾਈਮ ਨਹੀਂ ਮਿਲਿਆ। ਹੁਣ ਆਪਾਂ ਇਹਨੂੰ ਦੁਬਾਰਾ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਇਆ ਉਹ ਤੁਹਾਨੂੰ ਦੱਸਾਂਗੇ ਬਾਅਦ 'ਚ।